ਪੰਜਾਬ ਦੇ ਵਿੱਚ ਵਗ ਰਹੇ ਨਸ਼ੇ ਦੇ ਦਰਿਆ ਨੂੰ ਰੋਕਣ ਦੇ ਲਈ, ਨਸ਼ੇ ਦੇ ਦਰਿਆ ਤੇ ਠੱਲ ਪਾਉਣ ਦੇ ਲਈ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਲਗਾਤਾਰ ਜਿਹੜੇ ਨੇ ਯਤਨ ਕੀਤੇ ਜਾ ਰਹੇ ਨੇ। ਤੇ ਕੁਝ ਦਿਨ ਪਹਿਲਾਂ ਹੀ ਦੱਸ ਦਈਏ, ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਕਿ ਸੀਐਮ ਦੇ ਵੱਲੋਂ ਇੱਕ ਖਾਸ ਬੈਠਕ ਬੁਲਾਈ ਗਈ ਸੀ ਤੇ ਜਿਸ ਦੇ ਵਿੱਚ ਪੰਜਾਬ ਪੁਲਿਸ ਨੂੰ ਕੜੇ ਨਿਰਦੇਸ਼ ਜਿਹੜੇ ਨੇ ਉਹ ਦਿੱਤੇ ਗਏ ਨੇ। ਤੇ ਉਸੇ ਨਿਰਦੇਸ਼ਾਂ ਦੇ ਤਹਿਤ ਜਿਹੜਾ ਹੈ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਅੱਜ ਡੀਐਸਪੀ ਸੁਮੇਰ ਸਿੰਘ ਮਾਨ ਦੇ ਵੱਲੋਂ ਅ, ਤਮਾਮ ਪੁਲਿਸ ਫੋਰਸ ਦੇ ਨਾਲ ਜਿਹੜਾ ਹੈ ਪਠਾਨਕੋਟ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਤੇ ਉੱਥੇ ਹੀ ਗੁਰੂ ਨਾਨਕ ਪਾਰਕ ਦੇ ਨਾਲ ਲੱਗਦੇ ਜਿੰਨੇ ਵੀ ਘਰ ਨੇ, ਉਹਨਾਂ ਸਾਰਿਆਂ ਦੀ ਤਲਾਸ਼ੀ ਲਈ ਗਈ ਹੈ, ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਦੱਸ ਦਈਏ ਤੇ ਇਸ ਮੌਕੇ ਤੇ ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਪਠਾਨਕੋਟ ਦੇ ਵਿੱਚ ਜੇਕਰ ਕੋਈ ਨਸ਼ਾ ਤਸਕਰ ਹੈ ਜਾਂ ਫਿਰ ਨਸ਼ਾ ਕਰਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਸ਼ਬਦ ਜਿਹੜੇ ਨੇ ਡੀਐਸਪੀ ਸੁਮੇਰ ਸਿੰਘ ਮਾਨ ਦੇ ਵੱਲੋਂ ਕੜੇ ਸ਼ਬਦਾਂ ਦੇ ਵਿੱਚ ਦੱਸਿਆ ਉਹਨਾਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ seven C News. Pathankot ਦੇ ਵਿੱਚ ਘਰ ਘਰ ਜਾ ਕੇ ਲੋਕਾਂ ਨੂੰ ਜਿਹੜੀ ਹੈ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਕੋਈ ਵੀ ਆਂਢ ਗੁਆਂਢ ਜਾਂ ਆਸੇ-ਪਾਸੇ ਵੀ ਅਜਿਹਾ ਕੋਈ ਸ਼ਖਸ ਉਹਨਾਂ ਨੂੰ ਮਿਲਦਾ ਹੈ ਜਾਂ ਦੇਖਦੇ ਹੈ ਕਿ ਕੋਈ ਨਸ਼ੇ ਦੀ ਤਸਕਰੀ ਕਰਦਾ ਹੈ, ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ, ਪੁਲਿਸ ਦੇ ਵੱਲੋਂ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇਸ ਇਸ ਸਮੇਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਗੱਲਬਾਤ ਕਰਦੇ ਹਾਂ ਡੀਐਸਪੀ ਸੁਮੇਰ ਸਿੰਘ ਮਾਨ ਦੇ ਨਾਲ, ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਦੇਖਦੇ ਹਾਂ ਤਸਵੀਰਾਂ ਕਿ ਪਠਾਨਕੋਟ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਲੋਕਾਂ ਨੂੰ, ਆਮ ਜਨਤਾ ਨੂੰ ਜਿਹੜਾ ਸਤਰਕ ਕੀਤਾ ਜਾ ਰਿਹਾ ਹੈ। ਦੇਖਦੇ ਹਾਂ ਇਹ ਤਸਵੀਰਾਂ, ਦੇਖਦੇ ਹਾਂ ਇਹ ਖਬਰ।
ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਮਾਨਯੋਗ ਸੀਐਮ ਪੰਜਾਬ, ਉਹਨਾਂ ਦੀ ਸਪੈਸ਼ਲ ਡਾਇਰੈਕਸ਼ਨ ਪਿਛਲੇ ਕੁਝ ਦਿਨਾਂ 'ਚ ਆਈ ਹੈ ਕਿ ਉਹਨਾਂ ਨੇ ਕੈਬਨਿਟ ਸਬ ਕਮੇਟੀ ਵੀ ਬਣਾਈ ਹੈ ਕਿ ਵੀ ਜਿਹੜੀ ਨਸ਼ਿਆਂ ਦੇ ਉੱਪਰ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨੂੰ ਉਹਨੂੰ ਵਾਚ ਕਰੂਗੀ। ਇਹਦੇ ਬਾਅਦ ਆਪਣੇ ਐਸਐਸਪੀ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਜੀ, ਇਹਨਾਂ ਦੀ ਵੀ ਅ, ਸਾਨੂੰ ਖਾਸ ਹਦਾਇਤਾਂ ਆਈਆਂ। ਉਹਦੇ ਬਾਅਦ ਜਿਹੜਾ ਆਪਾਂ ਇੱਕ ਮਾਰਚ ਤੋਂ ਸਪੈਸ਼ਲ ਡਰਾਈਵ ਜਿਹੜਾ ਪਠਾਨਕੋਟ 'ਚ ਜਿਹੜਾ ਸਟਾਰਟ ਕੀਤਾ, ਤੇ ਉਹਦੇ ਮੱਦੇਨਜ਼ਰ ਆਪਾਂ ਜਿਹੜੇ ਆ ਆਪਣੇ ਸਿਟੀ ਸਬ ਡਿਵੀਜ਼ਨ 'ਚ ਅ, ਕੁੱਲ ਤਿੰਨ ਐਫ ਆਈ ਆਰਜ਼ ਲੌਜ ਕੀਤੀਆਂ, ਤੇ ਉਹਨਾਂ ਚੋਂ ਇੱਕ ਐਫ ਆਈ ਆਰ ਜਿਹੜੀ ਐਫ ਆਈ ਆਰ ਨੰਬਰ ਵੀਹ ਹੈ, ਜਿਹ 'ਚ ਅਠਾਰਾਂ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ, ਉਹਦੇ ਵਿੱਚ ਆਪਾਂ ਮੌਕੇ ਤੇ ਆਏ ਹਾਂ। ਹੁਣ ਇਸ ਏਰੀਏ 'ਚ ਪੂਰੀ ਆਪਾਂ ਸਰਚ ਕਰਾਂਗੇ ਤੇ ਦੇਖਾਂਗੇ ਸਾਨੂੰ ਕੋਈ ਹੋਰ ਵੀ ਕੋਈ ਰਿਕਵਰੀ ਹੁੰਦੀ ਹੈ ਕਿ ਨਹੀਂ। ਤੇ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਅ, ਪੂਰੇ ਪਠਾਨਕੋਟ 'ਚ ਇਹ ਜਿਹੜਾ ਡਰਾਈਵ ਜਿਹੜਾ ਉਹ ਚੱਲ ਰਿਹਾ, ਤੇ ਤਕਰੀਬਨ ਅੱਠ ਕੁ ਦੋਸ਼ੀ ਆਪਾਂ ਹੈਰੋਇਨ ਦੇ ਅਲੱਗ-ਅਲੱਗ ਕੇਸ 'ਚ ਆਪਾਂ ਫੜੇ ਆ ਪੂਰੇ ਪਠਾਨਕੋਟ ਜ਼ਿਲ੍ਹੇ 'ਚ। ਤੇ ਇਹਦੇ ਵਿੱਚ ਅ, ਨਾ ਹੀ ਕੇਵਲ ਸਿਟੀ ਦੇ ਏਰੀਏ 'ਚ ਬਲਕਿ ਸੁਜਾਨਪੁਰ ਦੇ ਏਰੀਏ 'ਚ ਐਂਡ ਰੂਰਲ ਦੇ ਏਰੀਏ 'ਚ ਵੀ ਜਿਹੜਾ ਇਹ ਸਪੈਸ਼ਲ ਡਰਾਈਵ ਚੱਲ ਰਿਹਾ। ਤੇ ਇਸ ਤਰ੍ਹਾਂ ਹੀ ਅ, ਮੈਂ ਤੁਹਾਨੂੰ ਅ, ਇੱਕ ਇਹਨਾਂ ਨੂੰ ਡਰੱਗਸ ਪੈਡਲਰ ਨੂੰ ਬੜਾ ਇੱਕ ਸਟਰੋਂਗ ਮੈਸੇਜ ਲਾਉਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਇਹ ਸੋਚਦਾ ਹੈ ਕਿ ਵੀ ਆਪਾਂ ਨਸ਼ੇ ਵੇਚ ਕੇ ਤੇ ਇੱਥੇ ਸਰਵਾਈਵ ਕਰ ਲਾਂਗੇ, ਤੇ ਉਹ ਪੋਸੀਬਲ ਨਹੀਂ ਹੈ। ਹੁਣ ਪੁਲਿਸ ਜਿਹੜੀ ਹੈ ਖਾਸ ਤਵੱਜੋ ਦੇ ਕੇ ਉਹਨਾਂ ਦੇ ਖਿਲਾਫ ਚੱਲੂਗੀ। ਜਿਸ ਤਰ੍ਹਾਂ ਪੂਰੇ ਪੰਜਾਬ 'ਚ ਮੁਹਿੰਮ ਚੱਲ ਰਹੀ ਹੈ, ਜਿੱਥੇ ਜਿਹੜੇ ਪੈਡਲਰਸ ਦੇ ਆ, ਐਜ਼ ਪਰ ਲਾਅ, ਕਾਨੂੰਨ ਦੇ ਮੁਤਾਬਕ ਉਹਨਾਂ ਦੇ ਮਕਾਨ ਵੀ ਜਿਹੜੇ ਢਾਏ ਜਾ ਰਹੇ ਆ। ਇੱਥੇ ਵੀ ਆਪਾਂ ਪ੍ਰਪੋਜ਼ਲ ਤਿਆਰ ਕਰ ਰਹੇ ਹਾਂ। ਜਿਨ੍ਹਾਂ ਤੇ multiple N D P S the F I Rs ਹੈ, ਉਹ ਸਾਰਿਆਂ ਨੂੰ ਪਤਾ, ਤੇ ਮੇਰੀ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਵੀ ਉਹ ਆਪਣਾ ਪੜਾ ਵਿਚਾਰ ਲੈਣ, ਕਿਉਂਕਿ ਪੁਲਿਸ ਜਿਹੜੀ ਹੈ ਉਹ ਛੱਡੂਗੀ ਨਹੀਂ। ਤੇ ਆਪਾਂ ਪੂਰਾ ਮਨ ਬਣਾਇਆ ਕਿ ਵੀ ਹਰ ਇੱਕ ਬੰਦੇ ਨੂੰ, ਜਿਹੜਾ ਬੰਦਾ ਨਸ਼ਾ ਵੇਚ ਰਿਹਾ ਹੋਊਗਾ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਫੜਾਂਗੇ, ਉਹਨਾਂ ਦੇ ਘਰ ਜਾ ਕੇ ਫੜਾਂਗੇ, ਜਿੱਥੇ ਲੱਭਣਗੇ ਉੱਥੇ ਫੜਾਂਗੇ ਤੇ ਹਰ ਪ੍ਰਕਾਰ ਦੀ ਜਿਹੜੀ ਹੈ ਕਾਨੂੰਨ ਦੇ ਮੁਤਾਬਕ ਕਾਰਵਾਈ ਵੀ ਕਰਾਂਗੇ। ਤੇ ਆਪਾਂ ਇਨਸ਼ੋਰ ਕਰਨਾ ਕਿ ਵੀ ਜਿਹੜਾ ਪਠਾਨਕੋਟ ਵਿੱਚ ਕਿਸੇ ਵੀ ਟਾਈਪ ਦਾ ਨਸ਼ੇ ਦੀ ਸਪਲਾਈ, ਨਸ਼ੇ ਦੀ ਸੇਲ ਜਾਂ ਕਿਸੇ ਵੀ ਨਸ਼ੇ ਦੀ ਨਸ਼ੇ ਨੂੰ ਲੈ ਕੇ ਵੰਡ ਜਿਹੜੀ ਆ ਉਹ ਨਾ ਹੋ ਸਕੇ। ਤੇ ਪੁਲਿਸ ਜਿਹੜੀ ਇਨਸ਼ੋਰ ਕਰੂਗੀ ਕਿ ਵੀ ਪਠਾਨਕੋਟ ਦੇ ਵਿੱਚ ਜਿਹੜਾ ਉਹ ਜਿਹੜੇ ਪੈਡਲਰਸ ਆ ਉਹਨਾਂ ਦੇ ਖਿਲਾਫ ਇੱਕ ਐਗਜ਼ੈਂਪਲਰੀ ਆਪਾਂ ਐਕਸ਼ਨ ਕਰੀਏ।
ਸਰ, ਜਿਹੜੇ ਡਰੱਗ ਤਸਕਰੀ ਦੇ ਵਿੱਚ ਸੰਲਿਪਤ ਨੇ, ਉਹਨਾਂ ਦੀ ਪ੍ਰਾਪਰਟੀ ਜਿਹੜੀ ਨੇ
ਮੈਂ ਤੁਹਾਨੂੰ ਦੱਸਿਆ ਹੀ ਸੀ, ਆਪਾਂ ਬਿਲਕੁਲ ਇੱਥੇ ਕਾਰਵਾਈ ਕਰ ਰਹੇ ਹਾਂ। ਆਪਾਂ ਪ੍ਰਪੋਜ਼ਲ ਬਣਾ ਰਹੇ ਹਾਂ, ਸਾਡੇ ਕੋਲ ਬੰਦੇ ਆਇਡੈਂਟੀਫਾਈਡ ਆ ਕਿਹਨਾਂ ਕੋਲ ਜਿਹੜੀਆਂ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ, ਤੇ ਆਪਾਂ ਹੰਡਰਡ ਐਂਡ ਵਨ ਪਰਸੈਂਟ ਉਹ ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ। ਤੁਹਾਨੂੰ ਵੀ ਉੱਥੇ ਬੁਲਾਵਾਂਗੇ ਆਪਾਂ। ਇਸ ਤਰ੍ਹਾਂ ਲੁਕਾ ਛੁਪਾ ਕੇ ਕੋਈ ਕਾਰਵਾਈ ਨਹੀਂ ਹੋਊਗੀ, ਐਜ਼ ਪਰ ਲਾਅ ਹੀ ਕਰਾਂਗੇ ਆਪਾਂ। ਠੀਕ ਹੈ ਜੀ? ਤੇ ਇਹ 'ਚ ਆਪਾਂ ਕੋਈ ਵੀ ਅ, ਕਿਸੇ ਪ੍ਰਕਾਰ ਦੀ ਘਬਰਾਉਣ ਦੀ ਲੋੜ ਨਹੀਂ, ਆਪਾਂ ਕਾਨੂੰਨ ਦੇ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।